ਇਹ ਬਈ ਘੰਟੇ ਕੁ ਦਾ ਹੀ ਸੀਗਾ, ਰੋਝ ਨਹੀਂ ਛੱਡ ਗਈ ਤੇ ਹੁਣ ਬਸ ਆਵਾਜ਼ ਹੀ ਨਹੀਂ ਮਾਰਨ ਦਿੰਦਾ, ਉਦੋਂ ਹੀ ਆ ਜਾਂਦਾ।
ਦੁੱਧ ਪੀ ਲਾ।
ਤੇ ਆ ਪੀ ਜਾਂਦਾ ਦੁੱਧ, ਵੇਖ ਲਓ। ਤੇ ਊਂ ਪੱਠੇ ਪੁੱਠੇ ਵੀ ਖਾ ਲੈਂਦਾ। ਢਾਣੀ ਚ ਇਹ 8 JRK Sardar Jaib Singh Chotia ਉਹਨਾਂ ਨੇ ਪਾਲਿਆ ਹੋਇਆ। 8 JRK Ram Singh ਗਲ ਢਾਣੀ ਦੇ ਕੋਲੇ, ਪਸ਼ੂਆਂ ਦੇ ਨਾਲ ਹੀ ਐਂ ਤੁਰਿਆ ਫਿਰਦਾ ਸਾਰਾ ਦਿਨ। ਬਸ ਇਹ ਜਿੱਥੇ ਬਾਈ ਜਾਂਦਾ ਤੇ ਬਸ ਮਾੜੀ ਜਿਹੀ ਆਵਾਜ਼ ਹੀ ਮਾਰਨੀ ਇਹਨੂੰ ਵੀ ਆ ਜਾ, ਹਾਜ਼ਰ ਹੈ ਬਸ। ਐਂ ਤਾਂ ਯਾਰ ਜਵਾਕ ਨਹੀਂ ਕਰਦੇ ਹਨਾ, ਇਹਨਾਂ ਨੂੰ ਆਵਾਜ਼ ਮਾਰੀਦੀ ਹੈ ਤਾਂ ਆਖੀ ਆਉਣੇ ਆ, ਕੋਈ ਆ ਜਾਂਦਾ ਮੈਂ ਹਨਾ। ਭਲਾਂ ਦੀ ਉਹਨਾਂ ਵਾਸਤੇ ਵੀ ਦੁੱਧ ਹੀ ਠਾਰਿਆ ਪਿਆ ਹੋਵੇ, ਪਰ ਨਹੀਂ ਆਉਂਦੇ। ਜਿਵੇਂ ਇਹ ਆਉਂਦਾ ਨਾ ਉਵੇਂ ਨਹੀਂ। ਆਹ ਦੇਖ ਲਓ।